ਲਾਹੌਰੀਆ ਸਮੇਤ ਚਾਰ ਗ੍ਰਿਫਤਾਰ। ਕੱਲ ਕੋਰਟ ਕੰਪਲੈਕਸ ਦੇ ਵਿੱਚ ਹੋਇਆ ਸੀ ਕਤਲ। ਤਰੀਕ ਹੁਣ ਭੁਗਤਣ ਆਏ ਆਕਾਸ਼ ਉਰਫ ਗੋਲੂ ਪੰਡਤ ਨੂੰ ਉਤਾਰਿਆ ਸੀ ਮੌਤ ਦੇ ਘਾਟ। ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਕ੍ਰਿਸਚੀਅਨ ਗਲੋਬਲ ਐਕਸ਼ਨ ਕਮੇਟੀ ਨੂੰ ਭੇਜਿਆ ਲੀਗਲ ਨੋਟਿਸ। ਜਲੰਧਰ ਦੇ ਵਿੱਚ ਪੁਤਲਾ ਫੂਕੇ ਜਾਣ ਤੇ ਜਤਾਇਆ ਇਤਰਾਜ਼। ਪੰਦਰਾਂ ਦਿਨਾਂ ਅੰਦਰ ਜਨਤਕ ਮੁਆਫੀ ਮੰਗਣ ਦੇ ਲਈ ਕਿਹਾ, ਨਹੀਂ ਤਾਂ ਹੋਵੇਗੀ ਕਾਨੂੰਨੀ ਕਾਰਵਾਈ। ਹਰਿਆਣਾ ਦੇ ਵਿੱਚ ਚਾਰ ਦਿਨਾਂ ਤੋਂ ਚੱਲ ਰਹੀ ਡਾਕਟਰਾਂ ਦੀ ਹੜਤਾਲ ਖਤਮ। ਸਰਕਾਰ ਦੇ ਨਾਲ ਮੀਟਿੰਗ ਦੌਰਾਨ ਮੰਗਾਂ ਤੇ ਬਣੀ ਸਹਿਮਤੀ। ਅੱਜ ਤੋਂ ਆਮ ਵਾਂਗ ਚੱਲਣਗੀਆਂ ਹਸਪਤਾਲ ਦੀਆਂ ਸੇਵਾਵਾਂ। zila parishad ਤੇ ਬਲਾਕ ਸਮਿਤੀ ਚੋਣਾਂ ਦੇ ਲਈ ਪ੍ਰਚਾਰ ਦਾ ਅੱਜ ਆਖਰੀ ਦਿਨ। ਸ਼ਾਮ ਪੰਜ ਵਜੇ ਤੋਂ ਬਾਅਦ ਥੰਮ ਜਾਵੇਗਾ ਚੋਣ ਦਾ ਸ਼ੋਰ। ਚੌਦਾਂ ਦਸੰਬਰ ਨੂੰ ਹੋਵੇਗੀ VOTING, ਸਤਾਰਾਂ ਨੂੰ ਆਉਣਗੇ ਨਤੀਜੇ। ਪੁਤਿਨ ਤੇ ਭਾਰਤ ਦੌਰੇ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਪੀਐਮ ਮੋਦੀ ਨੂੰ ਕੀਤਾ ਫੋਨ। ਟ੍ਰੇਡ ਤੇ ਐਨਰਜੀ ਨੂੰ ਲੈ ਕੇ ਹੋਈ ਗੱਲਬਾਤ। ਪੀਐਮ ਬੋਲੇ, ਵਿਸ਼ਵ ਸ਼ਾਂਤੀ ਤੇ ਮਿਲ ਕੇ ਕਰਾਂਗੇ ਕੰਮ। ਪੰਦਰਾਂ ਦਸੰਬਰ ਤੋਂ ਤਿੰਨ ਦੇਸ਼ਾਂ ਦੇ ਦੌਰੇ ਤੇ ਪੀਐਮ ਮੋਦੀ। ਜਾਰਡਨ, ਇਥੋਪੀਆ, ਓਮਾਨ ਜਾਣਗੇ ਪੀਐਮ ਮੋਦੀ। ਪੰਦਰਾਂ ਤੋਂ ਅਠਾਰਾਂ ਦਸੰਬਰ ਤੱਕ ਹੋ ਰਹਿਣਗੇ ਵਿਦੇਸ਼। ਮੁੱਲਾਂਪੁਰ ਸਟੇਡੀਅਮ ਦੇ ਵਿੱਚ ਕ੍ਰਿਕਟਰ ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਬਣੇ ਸਟੈਂਡ। ਮੁੱਖ ਮੰਤਰੀ ਮਾਨ ਨੇ ਕੀਤਾ ਉਦਘਾਟਨ। ਮਹਿਲਾ ਕ੍ਰਿਕਟਰ ਹਰਲੀਨ ਦਿਓਲ ਤੇ ਅਮਨਜੋਤ ਕੌਰ ਵੀ ਰਹੇ ਮੌਜੂਦ। ਦੂਜੇ ਟੀ ਟਵੰਟੀ ਮੈਚ ਦੇ ਵਿੱਚ ਭਾਰਤ ਦੀ ਹਾਰ। ਸਾਊਥ ਅਫਰੀਕਾ ਨੇ ਇਕਵੰਜਾ ਸਕੋਰ ਤੋਂ ਫਰਕ ਦੇ ਨਾਲ ਜਿੱਤਿਆ ਮੈਚ। ਪੰਜ ਮੈਚਾਂ ਦੀ ਸੀਰੀਜ਼ ਦੇ ਵਿੱਚ ਇੱਕ ਇੱਕ ਦੇ ਨਾਲ ਬਰਾਬਰ। ਆਪਣੇ ਹੋਮਟਾਊਨ ਦੇ ਵਿੱਚ ਨਹੀਂ ਚੱਲੇ ਗਿੱਲ ਤੇ ਅਭਿਸ਼ੇਕ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ Direct District ਤੋਂ। ਹੁਣ ਗੱਲ ਹੋਵੇਗੀ ਜ਼ਿਲ੍ਹਾ ਪੱਧਰੀ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਰੁਖ ਕਰਾਂਗੇ ਫਿਰੋਜ਼ਪੁਰ ਦਾ। ਫਿਰੋਜ਼ਪੁਰ ਦੇ ਵਿੱਚ ਪੈਰੋਲ ਤੇ ਬਾਹਰ ਗੈਂਗਸਟਰ ਆਇਆ ਗੁਰਪ੍ਰੀਤ ਸੇਖੋਂ। ਤਾਂ ਇਸ ਵੇਲੇ ਦੀ ਵੱਡੀ ਖਬਰ, ਗੈਂਗਸਟਰ ਗੁਰਪ੍ਰੀਤ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੱਲ ਦੇਰ ਰਾਤ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਪਰਿਸ਼ਦ ਸਮਿਤੀ ਚੋਣਾਂ ਦੇ ਲਈ ਪਤਨੀ ਦੇ ਲਈ ਪ੍ਰਚਾਰ ਕਰਨ ਪਹੁੰਚਿਆ ਸੀ ਗੁਰਪ੍ਰੀਤ ਸੇਖੋਂ ਤੇ ਇਸੇ ਦੇ ਵਿਚਾਲੇ ਸਮਰਥਕਾਂ ਨੇ ਥਾਣੇ ਦਾ ਹੁਣ ਘਿਰਾਓ ਦਾ ਵੀ ਐਲਾਨ ਕਰ ਦਿੱਤਾ ਹੈ। ਤਾਂ ਨਾਭਾ ਜੇਲ੍ਹ ਦੇ ਵਿੱਚ ਬ੍ਰੇਕ ਕਾਂਡ ਦਾ ਇਹ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ ਗੈਂਗਸਟਰ ਗੁਰਪ੍ਰੀਤ ਸੇਖੋਂ, ਜਿਸ ਨੂੰ ਹੁਣ ਫਿਰੋਜ਼ਪੁਰ ਤੇ ਪੈਰੋਲ ਤੇ ਬਾਹਰ ਆਏ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵੱਡੀ ਖਬਰ, ਕਿਉਂਕਿ ਕੱਲ ਦੇਰ ਰਾਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਅਰੈਸਟ ਕੀਤਾ ਗਿਆ। ਦੱਸਦੇ ਕਿ ਪਰਿਸ਼ਦ ਸਮਿਤੀ ਚੋਣਾਂ ਦੇ ਲਈ ਆਪਣੀ ਪਤਨੀ ਦੇ ਸਪੋਰਟ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ, ਇਸੇ ਦੌਰਾਨ ਗ੍ਰਿਫਤਾਰੀ ਹੋਈ ਹੈ। ਤਾਂ ਕੱਲ ਦੇਰ ਸ਼ਾਮ ਇਹ ਗ੍ਰਿਫਤਾਰੀ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਫਿਰੋਜ਼ਪੁਰ ਦੇ ਵਿੱਚ ਪਰਲੋ ਤੇ ਇਹ ਜੋ ਹੈ ਗੈਂਗਸਟਰ ਅਰੈਸਟ ਕੀਤਾ ਜਾਂਦਾ ਹੈ। ਦੱਸਦੇ ਕਿ ਗੁਰਪ੍ਰੀਤ ਸੇਖੋਂ ਦੇ ਸਮਰਥਕਾਂ ਦੇ ਵੱਲੋਂ ਹੁਣ ਥਾਣੇ ਦਾ ਘਿਰਾਓ ਕਰਨ ਦੀ ਵੀ ਗੱਲ ਐਲਾਨੀ ਗਈ ਹੈ। ਕਾਬਿਲ ਗੌਰ ਹੈ ਕਿ nabha jail break ਕਾਂਡ ਦਾ ਮਾਸਟਰਮਾਈਂਡ ਗੈਂਗਸਟਰ ਗੁਰਪ੍ਰੀਤ ਸੇਖੋਂ ਨੂੰ ਮੰਨਿਆ ਜਾਂਦਾ ਹੈ। ਇਸੇ ਚੱਲਦੇ ਕਿਤੇ ਨਾ ਕਿਤੇ ਵੱਡੀ ਸਫਲਤਾ, ਕਿਉਂਕਿ ਗ੍ਰਿਫਤਾਰੀ ਹੋਈ ਹੈ। ਕੱਲ ਦੇਰ ਰਾਤ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫਿਰੋਜ਼ਪੁਰ ਦੇ ਵਿੱਚ ਗੈਂਗਸਟਰ ਗੁਰਪ੍ਰੀਤ ਸੇਖੋਂ ਗ੍ਰਿਫਤਾਰ ਹੋ ਚੁੱਕਿਆ ਹੈ। ਵੱਡੀ ਖਬਰ ਇਸ ਵੇਲੇ ਦੀ ਲਗਾਤਾਰ ਜੋ ਹੈ ਸੁਰਖੀਆਂ ਦੇ ਵਿੱਚ ਸੀ, ਕਿਉਂਕਿ nabha jail break ਕਾਂਡ ਦੇ ਵਿੱਚ ਇਸ ਨੂੰ ਮਾਸਟਰਮਾਈਂਡ ਮੰਨਿਆ ਜਾਂਦਾ ਹੈ, ਜਿਸ ਦੀ ਹੁਣ ਗ੍ਰਿਫਤਾਰੀ ਹੋਈ ਹੈ। ਕੱਲ ਦੇਰ ਰਾਤ ਜੋ ਹੈ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਪਤਨੀ ਜੋ ਹੈ ਚੋਣਾਂ ਦੇ ਵਿੱਚ ਸੀ, ਜਿਸ ਦੌਰਾਨ ਇਸ ਨੂੰ ਅਰੈਸਟ ਕੀਤਾ ਜਾਂਦਾ। ਹਾਲਾਂਕਿ ਪਤਨੀ ਦੇ ਲਈ ਸਪੋਰਟ ਦੇ ਲਈ ਬਾਹਰ ਆਇਆ ਸੀ, ਪੈਰੋਲ ਤੇ ਬਾਹਰ ਆਉਂਦਾ ਹੈ ਤੇ ਪਤਨੀ ਦੇ ਲਈ ਪ੍ਰਚਾਰ ਦੇ ਵਿੱਚ ਜੁਟਿਆ ਹੋਇਆ ਸੀ ਜਿਸ ਵੇਲੇ ਗ੍ਰਿਫਤਾਰੀ ਹੁੰਦੀ ਹੈ। ਵੱਡੀ ਖਬਰ ਫਿਰੋਜ਼ਪੁਰ ਤੋਂ, ਜਿੱਥੇ ਕਿ ਗੈਂਗਸਟਰ ਗੁਰਪ੍ਰੀਤ ਸੇਖੋਂ ਨੂੰ ਅਰੈਸਟ ਕੀਤਾ ਗਿਆ ਤੇ ਕੱਲ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਤਨੀ ਦੇ ਲਈ ਜੋ ਹੈ ਸਪੋਰਟ ਕਰਨ ਪਹੁੰਚਿਆ ਹੋਇਆ ਸੀ ਤੇ ਇਸੇ ਵਿਚਾਲੇ ਹੁਣ ਐਕਸ਼ਨ ਜੋ ਹੋਇਆ ਹੈ ਉਸ ਤੋਂ ਉੱਪਰ ਜੋ ਸੇਖੋਂ ਦੇ ਸਮਰਥਕ ਨੇ ਉਹਨਾਂ ਦੇ ਵੱਲੋਂ ਥਾਣੇ ਦਾ ਘਿਰਾਓ ਕਰਨ ਦੀ ਵੀ ਗੱਲ ਐਲਾਨੀ ਗਈ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਮਨਦੀਪ ਫੋਨ ਲਾਈਨ ਤੋਂ ਜੁੜੇ ਨੇ। ਮਨਦੀਪ, ਕੀ ਕੁਝ ਅਪਡੇਟ ਹੈ, ਕਿਸ ਤਰੀਕੇ ਦੇ ਨਾਲ ਇਸ ਦੀ ਗ੍ਰਿਫਤਾਰੀ ਹੋਈ ਹੈ ਔਰ ਕਿਸ ਤਰੀਕੇ ਦੇ ਨਾਲ ਕਿਹਨਾਂ ਚੀਜ਼ਾਂ ਦੇ ਵਿੱਚ ਨਾਮਜ਼ਦ ਸੀ?
ਆ ਬਿਲਕੁਲ ਜੀ, ਗੱਲ ਕਰੀਏ ਤੇ ਗੁਰਪ੍ਰੀਤ ਸੇਖੋਂ ਉਹ ਚਿਹਰਾ ਹੈ ਕਿ ਜਿਹੜਾ nabha jail break ਤੇ ਹੋਰ ਵੱਡੇ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਜਿਹੜਾ ਰਿਹਾ, ਸ਼ਮੂਲੀਅਤ ਰਹੀ ਹੈ। ਪਰ ਹੁਣ ਅਧਿਕਤਰ ਜਿਹੜੇ ਵੀ ਜਿੰਨੇ ਵੀ ਅਪਰਾਧਿਕ ਮਾਮਲੇ ਸੀ, ਭਾਵੇਂ ਉਹ nabha jail break ਸੀ ਜਾਂ ਦੂਜੇ ਹੋਰ ਵੱਡੇ ਅਪਰਾਧਿਕ ਹੱਤਿਆ ਵਰਗੇ ਮਾਮਲੇ ਦਰਜ ਸੀਗੇ, ਉਹ ਕਿਤੇ ਨਾ ਕਿਤੇ ਜਿਹੜੇ ਆ ਹੁਣ ਖਤਮ ਹੋ ਚੁੱਕੇ ਆ, ਕਿਉਂਕਿ ਗੁਰਪ੍ਰੀਤ ਸੇਖੋਂ ਜਿਹੜਾ ਉਹ ਦਸ ਸਾਲ ਦੀ ਸਜ਼ਾ ਜਿਹੜੀ ਹੈ ਉਹ ਕੱਟ ਚੁੱਕਿਆ ਹੈ। ਔਰ ਉਸ ਤੋਂ ਬਾਅਦ ਕਈ ਜਿਹੜੇ ਮਾਮਲੇ ਅਪਰਾਧਿਕ ਮਾਮਲੇ ਸੀ ਉਹ ਹੁਣ ਤੱਕ ਰੱਦ ਹੋ ਚੁੱਕੇ ਆ, ਕਿਉਂਕਿ ਕੋਰਟ ਦੇ ਵਿੱਚ ਕਈ ਗਵਾਹੀਆਂ ਨਾ ਹੋਣ ਕਰਕੇ ਜਾਂ ਉਸ ਦੀ ਜਿੰਨਾ ਵੀ ਪਰੋਲ ਚੱਲਣ ਤੋਂ ਬਾਅਦ ਉਸ ਤੋਂ ਬਾਅਦ ਉਹ ਖਤਮ ਹੋ ਚੁੱਕੇ ਆ। ਔਰ ਕੁਝ ਜਿਹੜੇ ਅਪਰਾਧਿਕ ਮਾਮਲੇ ਆ ਉਹਨਾਂ ਚੋਂ ਗੁਰਪ੍ਰੀਤ ਸੇਖੋਂ ਜਿਹੜਾ ਬੇਲ ਤੇ ਬਾਹਰ ਆਇਆ ਸੀ ਔਰ ਹੁਣ ਆਪਣੀ ਪਤਨੀ ਤੇ ਇੱਕ ਰਿਸ਼ਤੇਦਾਰ ਮਹਿਲਾ ਨੂੰ ਬਲਾਕ ਸਮਿਤੀ ਔਰ zila parishad ਦੇ ਦਿਹਾਤੀ ਇਲਾਕੇ ਦੇ ਵਿੱਚੋਂ ਚੁਣਾਵ ਜਿਹੜਾ ਲੜ ਰਿਹਾ ਸੀਗਾ ਔਰ ਉਸ ਦਾ ਲਗਾਤਾਰ ਚੁਣਾਵ ਪ੍ਰਚਾਰ ਕਰ ਰਿਹਾ ਸੀਗਾ। ਔਰ ਹੁਣ ਕੱਲ ਰਾਤ ਨੂੰ ਜਦੋਂ ਉਸ ਦੇ ਵੱਲੋਂ ਇੱਕ ਵੀਡੀਓ ਵੀ ਪਹਿਲਾਂ ਸ਼ਾਮ ਨੂੰ ਪਾਈ ਗਈ ਕਿ ਮੈਨੂੰ ਕੁਝ ਦੇਰ ਤੱਕ ਜਿਹੜਾ ਹੈ ਪੁਲਿਸ ਜਿਹੜਾ ਹੁਣ ਗ੍ਰਿਫਤਾਰ ਕਰ ਸਕਦੀ ਹੈ, ਕਿਉਂਕਿ ਪੁਲਿਸ ਵੱਲੋਂ ਔਰ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਵੱਲੋਂ ਇਹ ਦੇਖਿਆ ਜਾ ਰਿਹਾ ਕਿ ਗੁਰਪ੍ਰੀਤ ਸੇਖੋਂ ਦੀ ਪਤਨੀ ਤੇ ਉਸਦੇ ਜਿਹੜੇ ਰਿਸ਼ਤੇਦਾਰ ਮਹਿਲਾ ਨੇ ਉਹ ਜਿੱਤ ਦੀ ਔਰ ਅੱਗੇ ਵਧ ਰਹੇ ਨੇ, ਇਸ ਕਰਕੇ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਜਾ ਸਕਦਾ ਪੁਲਿਸ ਵੱਲੋਂ। ਤੇ ਉਹੀ ਗੱਲ ਹੋਈ ਕਿ ਕੱਲ੍ਹ ਨੂੰ ਜਿਹੜਾ ਕੁਲਗੜੀ ਥਾਣਾ ਪੁਲਿਸ ਵੱਲੋਂ ਉਸ ਨੂੰ ਉਸ ਦੇ ਖਿਲਾਫ ਸੱਤ ਇਕਵੰਜਾ ਦਾ ਜਿਹੜਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਹਾਲਾਂਕਿ ਸੱਤ ਇਕਵੰਜਾ ਦਾ ਮਾਮਲਾ ਕੋਈ ਐਡਾ ਵੱਡਾ ਅਪਰਾਧਿਕ ਮਾਮਲਾ ਨਹੀਂ ਹੈ, ਪਰ ਹਜੇ ਤੱਕ ਜਿਹੜਾ ਇਹ ਵੀ ਨਿਕਲ ਕੇ ਆਣਾ ਸਾਹਮਣੇ ਹੈ ਕਿ ਕੀ ਪੁਲਿਸ ਨੇ ਸੱਤ ਇਕਵੰਜਾ ਦਾ ਮਾਮਲਾ ਦਰਜ ਕਰਕੇ ਉਸ ਦੇ ਖਿਲਾਫ ਕੋਈ ਹੋਰ ਮਾਮਲਾ ਦਰਜ ਕਰਨਾ ਜਾਂ ਕੀ ਕਰਨਾ, ਪਰ ਇੱਕ ਵਾਰ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਔਰ ਹੁਣ ਉਸ ਦੇ ਜਿਹੜੇ ਸਮਰਥਕ ਨੇ, ਪਰਿਵਾਰਕ ਮੈਂਬਰ ਨੇ, ਉਸ ਦੇ ਯਾਰ ਦੋਸਤ ਨੇ, ਉਹਨਾਂ ਦੇ ਵਿੱਚ ਕਾਫੀ ਰੋਸ਼ ਹੈ ਔਰ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਹੁਣ ਕੁਝ ਦੇਰ ਤੱਕ ਜਿਹੜਾ ਉਹ ਥਾਣਾ ਕੁਲਗੜੀ ਨੂੰ ਉਸ ਦਾ ਘਿਰਾਵ ਕਰਨਗੇ, ਉਸ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਗੇ। ਜੀ।
ਤਾਂ ਜੀ ਮਨਦੀਪ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਲਈ। ਤਾਂ ਗੁਰਪ੍ਰੀਤ ਸੇਖੋਂ ਨਾਭਾ ਜੇਲ੍ਹ ਕਤਲਕਾਂਡ ਪੂਰਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ, ਦਸ ਸਾਲ ਦੀ ਸਜ਼ਾ ਭੁਗਤ ਚੁੱਕਿਆ ਹੈ, ਹੁਣ ਉਸ ਨੂੰ ਮੁੜ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦੇ ਕਿ ਪਿਛਲੇ ਮਾਮਲੇ ਜਿਹੜੇ ਨੇ ਰੱਦ ਹੋ ਚੁੱਕੇ ਨੇ, ਹਾਲਾਂਕਿ ਸੱਤ ਬਵੰਜਾ ਮੁੜ ਤੋਂ ਦਰਜ ਕੀਤਾ ਗਿਆ, ਜਿਸ ਦੇ ਤਹਿਤ ਇਹ ਗ੍ਰਿਫਤਾਰੀ ਹੁੰਦੀ ਹੈ। ਔਰ ਹੁਣ ਕਾਬਿਲੇ ਗੌਰ ਇਹ ਹੈ ਕਿ ਪਤਨੀ ਦੇ ਲਈ ਸਮਰਥਕ ਜੋ ਹੈ ਸਮਰਥਨ ਜੁਟਾਉਣ ਲਈ ਪਹੁੰਚਿਆ ਸੀ, ਪੈਰੋਲ ਤੇ ਬਾਹਰ ਸੀ, ਤੇ ਹੁਣ ਵੱਡੀ ਗ੍ਰਿਫਤਾਰੀ ਫਿਰੋਜ਼ਪੁਰ ਦੇ ਵਿੱਚ ਮਾਸਟਰਮਾਈਂਡ ਗੈਂਗਸਟਰ ਗੁਰਪ੍ਰੀਤ ਸੇਖੋਂ ਦੀ।
ਪਰ।
ਤਾਂ ਉਧਰ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਤੇ ਸੀਐਮ ਦੇ ਓਐਸਡੀ ਸੁਖਬੀਰ ਸਿੰਘ ਸੁੱਖੀ ਦੇ ਵੱਲੋਂ ਧੂਰੀ ਹਲਕੇ ਦੇ ਕਈ ਪਿੰਡਾਂ ਦਾ ਦੌਰਾ ਕੀਤਾ ਗਿਆ। ਮੰਤਰੀ ਚੀਮਾ ਨੇ ਪਿੰਡ ਪਲਹੇੜੀ ਦੇ ਵਿੱਚ zila parishad ਉਮੀਦਵਾਰ ਰਸ਼ਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ।
ਉਹਨਾਂ ਨੇ ਐਫ I R ਦਰਜ ਕੀਤੀ, ਬੜੀ ਜਲਦੀ ਦੋਸ਼ੀ ਵੀ ਫੜਾਂਗੇ ਔਰ ਜੇਲ੍ਹਾਂ ਨੂੰ ਰਛਪਾਲ ਪਿਛਲੇ ਪੰਦਰਾਂ ਸਾਲ ਤੋਂ ਜਾਣਦਾ, ਹਰਪ੍ਰੀਤ ਖੜਾ ਪੁਰਾਣਾ ਸਾਥੀ ਆ ਸਾਡਾ।
ਇਸ ਦੌਰਾਨ ਉਹਨਾਂ ਜਿੱਤ ਦਾ ਦਾਅਵਾ ਵੀ ਠੋਕਿਆ।
ਇਹ ਉਹ ਲੋਕ ਨੇ ਜਿਹੜੇ ਆਮ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਟਿਕਟਾਂ ਦਿੰਦੇ ਆ ਤਾਂ ਕਿ ਪੰਜਾਬ ਦੀ ਸਿਆਸਤ 'ਚ ਬਦਲਾਅ ਆਵੇ। ਇਹੀ ਕਾਰਨ ਹੈ ਕਿ ਅੱਜ ਤੁਹਾਡੇ ਵਿਚਕਾਰ ਮੈਂ ਬੜੇ ਵਾਅਦੇ ਦੇ ਨਾਲ ਕਹਿ ਰਿਹਾਗਾ, ਬੜਾ ਬਿਲਕੁਲ ਅੰਕੜਿਆਂ ਦੇ ਸਾਥ ਕਹਿ ਰਿਹਾ, ਜਿੰਨੀ ਕਮਾਈ ਜਿੰਨੀ ਕਮਾਈ ਸਰਕਾਰੀ ਖਜ਼ਾਨੇ 'ਚ ਕਾਂਗਰਸ ਪਾਰਟੀ ਦੇ ਰਾਜ ਦੇ ਸਮੇਂ ਪੰਜ ਸਾਲਾਂ 'ਚ ਹੋਈ ਸੀ, ਓਨੀ ਕਮਾਈ, ਉਸ ਤੋਂ ਵੱਧ ਕਮਾਈ ਜਿਹੜੀ ਆ ਮੈਂ ਤਿੰਨ ਸਾਲਾਂ 'ਚ ਪੰਜਾਬ ਦੇ ਖਜ਼ਾਨੇ 'ਚ ਕੀਤੀ ਆ। ਇਹ ਮੈਂ ਸਮਝਦਾ ਤੁਹਾਨੂੰ ਮਾਣ ਪ੍ਰਾਪਤ ਹੈਗਾ।
ਬੋਲੇ ਸੋ ਨਿਹਾਲ।
ਜਦੋਂ ਆਮ ਲੋਕਾਂ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਔਰ ਮੈਨੂੰ ਕਿਹਾ ਕਿ ਬਿਲਕੁਲ ਇਮਾਨਦਾਰੀ ਨਾਲ ਚੋਰੀ ਰੋਕਣੀ ਆ। ਅੱਜ ਉਹੀ ਕਮਾਈ ਜਿਹੜੀ ਆ ਸਾਲਾਨਾ ਪੰਦਰਾਂ ਹਜ਼ਾਰ ਤੋਂ ਬਾਅਦ ਕਿੰਨੀ ਹੋ ਗਈ? ਸਤਾਈ ਹਜ਼ਾਰ ਕਰੋੜ ਰੁਪਈਆ ਹੋ ਗਈ। ਤੇਰਾਂ ਹਜ਼ਾਰ ਕਰੋੜ ਰੁਪਈਏ ਦਾ ਵਾਧਾ ਇੱਕ ਸਾਲ ਦਾ ਸਰਕਾਰੀ ਖਜ਼ਾਨੇ 'ਚ ਹੋਇਆ, ਤਾਂ ਇਹ ਨੌਕਰੀਆਂ ਮਿਲ ਰਹੀਆਂ ਨੇਗੀਆਂ।
ਤਾਂ ਉਧਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੱਥੂ ਨੰਗਲ ਦੇ ਵਿੱਚ ਪਾਰਟੀ ਉਮੀਦਵਾਰਾਂ ਦੇ ਲਈ ਪ੍ਰਚਾਰ ਕੀਤਾ ਗਿਆ। ਉਹਨਾਂ ਲੋਕਾਂ ਨੂੰ zila parishad ਤੇ ਬਲਾਕ ਸੰਮਤੀ ਚੋਣਾਂ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਅਪੀਲ ਵੀ ਕੀਤੀ। ਬਾਜਵਾ ਨੇ ਕਿਹਾ ਕਿ ਮੌਜੂਦਾ ਸਰਕਾਰ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ ਕਿਸੇ ਪੰਚਾਇਤ ਨੂੰ ਵਿਕਾਸ ਦੇ ਲਈ ਕੋਈ ਪੈਸਾ ਨਹੀਂ ਦਿੱਤਾ।
ਅਕਾਲੀ ਦਲ ਵਾਲੇ ਗੋਡਿਆਂ ਭਰਨੇ ਹੋ ਗਏ, ਆਪਣੇ ਬਹੁਤੀ ਜਗ੍ਹਾ ਤੇ ਆਪ ਦੀ ਮਰਜ਼ੀ ਦੇ ਨਾਲ ਹੀ ਆਪਣੇ ਕੈਂਡੀਡੇਟ ਵਿਡਰਾਅ ਕਰ ਲਏ ਤੇ ਜਾਂ ਕਾਗਜ਼ ਕੈਂਸਲ ਕਰਾ ਦਿੱਤੇ। ਬਟ ਮੈਨੂੰ ਪਤਾ ਹੈ ਦੋਨੋਂ ਵੀ ਰਲ ਜਾਣ, ਅਸੀਂ ਸਾਰੀ ਜਗ੍ਹਾ ਤੇ ਇਹਨਾਂ ਦੀ ਚੰਗੀ ਤਰ੍ਹਾਂ ਇਹਨਾਂ ਦਾ ਮਾਂਜਾ ਲਾਵਾਂਗੇ। ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਰਹੇ।
ਤਾਂ ਉਧਰ ਬਠਿੰਡਾ ਦੇ ਵਿੱਚ ਬੁਰਜ ਗਿੱਲ ਦੇ ਵਿੱਚ ਸਾਬਕਾ ਮੰਤਰੀ ਸਿਕੰਦਰ ਮਲੂਕਾ ਨੇ ਅਕਾਲੀ ਦਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਮਲੂਕਾ ਨੇ ਅਕਾਲੀ ਸਰਕਾਰ ਦੇ ਵੇਲੇ ਦਿੱਤੀਆਂ ਸਹੂਲਤਾਂ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦਾ ਵਿਕਾਸ ਸਿਰਫ ਅਕਾਲੀ ਸਰਕਾਰ ਦੇ ਵੇਲੇ ਹੋਇਆ। ਇਸ ਦੌਰਾਨ ਉਹਨਾਂ ਵਿਰੋਧੀਆਂ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ।
ਮੈਂ ਕਿਹਾ ਬਾਬਾ ਗੱਲ ਸੁਣ, ਕੁਝ ਵੀ ਕਰਨਾ ਪਵੇ, ਕਾਨੂੰਨ ਬਦਲਣਾ ਪਵੇ ਬਦਲ ਦੇ, ਕੋਈ ਤੁਹਾਡੇ ਆਉਣ ਵਾਲੇ ਸਮੇਂ 'ਚ ਕੋਈ ਜੋ ਤੁਹਾਡੀ ਲੋੜ ਹੋਏ। ਕਿ ਹੁਣੇ ਜਿਹੜੀਆਂ ਚੋਣਾਂ ਆਈਆਂ ਨੇ, ਪੇਂਡੂ ਚੋਣਾਂ ਨੇ ਰੋਜ਼, ਇਹਦੇ ਨਾਲ ਪਤਾ ਵੀ ਲੱਗਣਾ ਗਾਹਾਂ ਕੀ ਹੋਣਾ। ਹੁਣ ਲੋਕਾਂ ਦਾ ਬਾਹਰਲੇ ਮੁਲਕ 'ਚ ਵੀ ਮੇਰੀ ਵੀਹ ਤੀਹ ਬੰਦਿਆਂ ਨਾਲ ਰੋਜ਼ ਗੱਲ ਹੁੰਦੀ ਹੈ, ਬਾਹਰ ਵੀ ਬਹੁਤ ਵੱਡੀ ਤਬਦੀਲੀ ਹੈ। ਸਾਰੇ ਹੁਣ ਕਹਿੰਦੇ ਗਲਤੀ ਕਰ ਬੈਠੇ, ਜਿੰਨੇ ਨੌਜਵਾਨ ਬੱਚੇ ਉਹ ਕਹਿੰਦੇ ਹੁਣ ਆਵਾਂਗੇ ਵੀ ਅਕਾਲੀ ਦਲ ਨੂੰ ਜਿਤਾਵਾਂਗੇ ਵੀ, ਅਕਾਲੀ ਦਲ ਹੀ ਗੁਜ਼ਾਰਾ ਹੈ, ਔਰ ਹੈ ਨਹੀਂ ਅਸੀਂ ਗਲਤੀ ਕਰ ਬੈਠੇ। ਸੋ ਇੱਥੇ ਵੀ ਹੁਣ ਇਹੀ ਸਥਿਤੀ ਹੈਗੀ ਹੈ। ਸੋ ਬਹੁਤ ਸੋਹਣੇ ਇਕੱਠ ਹੋ ਰਹੇ ਆ ਸਾਰੇ ਪਿੰਡਾਂ ਦੇ ਵਿੱਚ ਹੀ। ਅਸੀਂ ਤਾਂ ਜਿਹੜਾ ਰਾਮਪੁਰੇ ਫੂਲ ਦੇ ਵਿੱਚ ਬਲਾਕ ਸੰਮਤੀ ਹੈ ਸਾਡੀ ਫੂਲ, ਅਠਾਰਾਂ ਸੀਟਾਂ ਉਹਦੀਆਂ ਨੇ ਤੇ ਇੱਕ ਸੀਟ ਦੋ ਸੀਟਾਂ ਸਾਡੀਆਂ zila parishad ਦੀਆਂ। zila parishad ਦੀਆਂ ਦੋਨੇ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ, ਸਾਨੂੰ ਪਤਾ ਲੱਗ ਗਿਆ ਸਾਰਾ ਪਿੰਡਾਂ 'ਚ ਫਿਰਦਿਆਂ ਨੂੰ, ਵੱਡੇ ਮਾਰਜਨ ਨਾਲ ਜਿੱਤਾਂਗੇ। ਬਲਾਕ ਸੰਮਤੀ ਦੀਆਂ ਵੀ ਘੱਟੋ ਘੱਟ ਬਾਰਾਂ ਤੇਰਾਂ ਸੀਟਾਂ ਅਸੀਂ ਆਰਾਮ ਨਾਲ ਜਿੱਤਾਂਗੇ। ਕਿ ਹੁਣੇ ਜਿਹੜੀਆਂ ਚੋਣਾਂ।
ਸੰਗਰੂਰ ਦੇ ਵਿੱਚ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਲਈ ਪ੍ਰਚਾਰ ਕਰ ਰਹੇ ਨੇ। ਵਿਜੇ ਸਿੰਗਲਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਲੋਕ ਤਾਂ ਹੁਣ ਖੁਦ ਮੰਨ ਰਹੇ ਨੇ ਕਿ ਉਹਨਾਂ ਦੇ ਬੰਦਿਆਂ ਤੇ ਲੋਕ ਗਲਤ ਕੰਮ ਕਰਵਾ ਰਹੇ ਨੇ। ਉਹਨਾਂ ਦਾ ਇਸ਼ਾਰਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਬਿਆਨ ਵੱਲ ਸੀ।
ਬੜਾ ਹੰਗਾਰਾ ਮਿਲ ਰਿਹਾ ਲੋਕਾਂ ਦਾ ਔਰ ਕਾਂਗਰਸ ਪਾਰਟੀ ਦੇ ਅਠਾਈ ਬਲਾਕ ਸੰਮਤੀ ਦੇ ਉਮੀਦਵਾਰ ਸੰਗਰੂਰ ਵਿਧਾਨ ਸਭਾ ਹਲਕੇ ਚੋਂ ਲੜ ਰਹੇ ਔਰ ਤਿੰਨ zila parishad ਦੇ ਉਮੀਦਵਾਰ ਲੜ ਰਹੇ ਹੈ। ਦੋ ਨੌਜਵਾਨ ਐਸਸੀ ਪਰਿਵਾਰਾਂ ਦੇ ਸਾਡੇ ਉਮੀਦਵਾਰਾਂ ਦੇ ਕਾਗਜ਼ ਕੈਂਸਲ ਕਰਤੇ ਸੀ ਸਰਕਾਰ ਨੇ, ਪਰ ਮੈਂ ਸਮਝਦਾ ਕਿ ਵੱਡਾ ਹੰਗਾਰਾ ਸਾਡੇ ਉਮੀਦਵਾਰਾਂ ਨੂੰ ਲੋਕਾਂ ਵੱਲੋਂ ਮਿਲ ਰਿਹਾ ਹੈ, ਬਹੁਤ ਪਿਆਰ ਮਿਲ ਰਿਹਾ ਹੈ ਔਰ ਜੋ ਸਰਕਾਰ ਦੇ ਖਿਲਾਫ ਲੋਕਾਂ ਦਾ ਦੀ ਸੋਚ ਹੈ, ਲੋਕਾਂ ਦਾ ਫਤਵਾ ਹੈ, ਉਹ ਚੌਦਾਂ ਤਰੀਕ ਨੂੰ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਆਪਣਾ ਫਤਵਾ ਦੇਣਗੇ ਔਰ ਵੱਡੇ ਪੱਧਰ ਦੀ ਜਿੱਤ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੀ ਹੋਊਗੀ।
ਸਮਰਾਲਾ ਦੇ ਵਿੱਚ ਸਾਬਕਾ ਮੰਤਰੀ ਹੀਰਾ ਸਿੰਘ ਗਾਬੜੀਆ ਦੇ ਵੱਲੋਂ ਅਕਾਲੀ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਉਹਨਾਂ ਪੰਜਾਬ ਸਰਕਾਰ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਅਕਾਲੀ ਦਲ ਦੀ ਜਿੱਤ ਦਾ ਦਾਅਵਾ ਵੀ ਠੋਕਿਆ।
ਟੋਕਰੀ 'ਚ ਪਾ ਕੇ ਨਹੀਂ ਸਿੱਟਣੀ, ਬੱਠਲ 'ਚ ਪਾ ਕੇ ਤਸਲੇ ਪਾ।
ਜਿਹੜੇ ਨਗਰਾਂ ਜਾਣ ਦਾ ਮੌਕਾ ਮਿਲਦਾ, ਐਡਾ ਵੱਡਾ ਉਤਸ਼ਾਹ ਆ, ਜਜ਼ਬਾ ਲੋਕਾਂ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਕਿ ਮੁੜ ਕੇ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਲੈ ਕੇ ਆਉਣੀ ਆ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਧੀਆਂ, ਬੱਚੇ, ਨੌਜਵਾਨ, ਬਜ਼ੁਰਗ ਬੜੇ ਹੁੰਮ ਹਮਾ ਕੇ ਪ੍ਰੋਗਰਾਮਾਂ ਵਿੱਚ ਪਹੁੰਚਦੇ ਆ। ਇੱਥੋਂ ਇਹ ਪਤਾ ਲੱਗਦਾ ਆ ਕਿ ਆਉਣ ਵਾਲੀ ਸਰਕਾਰ ਆ ਜਿਹੜੀ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ, ਅਕਾਲੀ ਦਲ ਦੀ ਸਰਕਾਰ ਹੋਊਗੀ।
ਗਿੱਦੜਬਾਹਾ ਦੇ ਵਿੱਚ ਮੁੱਖ ਮੰਤਰੀ bhagwant mann ਦੀ ਮਾਤਾ ਦੇ ਵੱਲੋਂ ਆਪ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਚੋਣ ਜਲਸਿਆਂ ਦੇ ਨੂੰ ਸੰਬੋਧਨ ਕੀਤਾ ਗਿਆ ਤੇ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੋਟ ਭੁਗਤਾਨ ਦੀ ਅਪੀਲ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਬਲਜੀਤ ਕੌਰ ਤੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਵੀ ਸੰਬੋਧਨ ਕੀਤਾ।
ਮੈਨੂੰ ਲੱਗਦਾ ਕਿ ਅਵਲ ਖੁਰਾਣੇ ਤੋਂ ਸ਼ੁਰੂ ਕੀਤਾ ਔਰ ਬਹੁਤ ਵੱਡੀ ਗਿਣਤੀ 'ਚ ਜਿਹੜਾ ਇਕੱਠ ਹੈ, ਉਹਦੇ 'ਚ ਹੀ ਸਾਨੂੰ ਪਤਾ ਲੱਗ ਰਿਹਾ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਇੱਕ ਤਰ੍ਹਾਂ ਦੇ ਨਾਲ ਇਹ ਜਿੱਤ ਨੂੰ ਵੱਧਦੀ ਹੋਈ ਜਿਹੜੀ ਹੈ ਚੋਣ, ਉਹਦਾ ਇੱਕ ਝਲਕ ਨਜ਼ਰ ਆ ਰਹੀ ਹੈ।
ਕਿਸ ਤਰ੍ਹਾਂ ਦਾ ਪ੍ਰਚਾਰ ਦੇ ਵਿੱਚ ਹੰਗਾਰਾ ਮਿਲ ਰਿਹਾ ਹੈਗਾ? ਕੀ ਕੀ ਲੋਕਾਂ ਦੀਆਂ ਕੀ ਜਿਹੜੀਆਂ ਅਧੂਰੀਆਂ ਮੰਗਾਂ ਜਿਹਨਾਂ ਦੇ ਵਿੱਚ ਪ੍ਰਚਾਰ ਦੇ ਨਾਲ ਰੱਖਦੇ ਹੋ?
ਬਿਲਕੁਲ ਜੀ, ਮੰਗਾਂ ਤਾਂ ਕਦੇ ਪੂਰੀਆਂ ਆਪਾਂ ਕਰ ਨਹੀਂ ਸਕਦੇ, ਪਰ ਜੋ ਅਸੀਂ ਹੁਣ ਤੱਕ ਕਰ ਚੁੱਕੇ ਹਾਂ, ਅਸੀਂ ਉਹਦੇ ਲਈ ਦਾਅਵਾ ਕਰਦੇ ਹਾਂ ਕਿ ਆਹ ਅਸੀਂ ਕੀਤਾ ਜਿੰਨਾ ਸਾਨੂੰ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਗਰਾਉਂ ਦੇ ਵਿੱਚ ਪ੍ਰਚਾਰ ਦੌਰਾਨ ਵਿਧਾਇਕ ਮਨਪ੍ਰੀਤ ਇਆਲੀ ਤੇ ਵੱਡਾ ਹਮਲਾ ਕੀਤਾ। ਉਹਨਾਂ ਕਿਹਾ ਕਿ ਇਆਲੀ ਨਿੱਜੀ ਫਾਇਦਿਆਂ ਦੇ ਲਈ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸਨ ਅਤੇ ਕਾਰੋਬਾਰ ਸੈੱਟ ਹੋਣ ਮਗਰੋਂ ਪਿੱਠ ਵਿੱਚ ਛੁਰਾ ਮਾਰਿਆ। ਬਾਦਲ ਨੇ ਕਿਹਾ ਕਿ ਜਦੋਂ ਤੱਕ ਉਹ ਪ੍ਰਧਾਨ ਨੇ ਇਆਲੀ ਨੂੰ ਪਾਰਟੀ ਦੇ ਵਿੱਚ ਨਹੀਂ ਲਿਆਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਰਾਜਾ warring ਤੇ ਵੀ ਬੱਸਾਂ ਦੇ ਮੁੱਦੇ ਤੇ ਸਰਕਾਰ ਦੀ ਮਦਦ ਕਰਨ ਦਾ ਇਲਜ਼ਾਮ ਲਗਾਇਆ।
ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ। ਜਿਹੜਾ ਬੰਦਾ ਇੰਨੇ ਘਰ ਬਦਲਦਾ ਨਾ, ਉਹਨੂੰ ਕੋਈ ਨਹੀਂ ਵਾੜਦਾ ਆਪਣੇ। ਤੇ ਇੱਥੇ ਹੁਣ ਕਹਿੰਦਾ ਫਿਰਦਾ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ, ਜਦੋਂ ਤੱਕ ਤਾਂ ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹਾਂ, ਇਹ ਜੇ ਬੰਦੇ ਦਾ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ।
ਦੇ ਮਹਿਲ ਕਲਾਂ ਦੇ ਵਿੱਚ ਬਲਾਕ ਸਮਿਤੀ ਅਤੇ zila parishad ਚੋਣਾਂ ਦੇ ਦੌਰਾਨ ਇੱਕ ਨੌਜਵਾਨ ਗੁਰਸਿੱਖ ਭੈਣ ਭਰਾ ਸਭ ਦਾ ਧਿਆਨ ਖਿੱਚ ਰਹੇ ਨੇ। ਛੱਬੀ ਸਾਲਾ ਜਸ਼ਨਪ੍ਰੀਤ ਕੌਰ ਹਮੀਦੀ ਜੈਨ ਠੁਲਿਆਵਾਲ ਤੋਂ zila parishad, ਜਦਕਿ ਸਤਾਈ ਸਾਲਾ ਉਸ ਦਾ ਭਰਾ ਹਰਮਨਪ੍ਰੀਤ ਸਿੰਘ ਵਜ਼ਦੀਕੇ ਕਲਾਂ ਤੋਂ ਬਲਾਕ ਸਮਿਤੀ ਤੋਂ ਚੋਣ ਲੜ ਰਿਹਾ ਹੈ। ਖਾਸ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੇ ਗਏ ਦੋਵੇਂ ਉਮੀਦਵਾਰ ਮਾਸਟਰ ਡਿਗਰੀ ਧਾਰਕ ਹਨ ਅਤੇ ਅੱਗੇ ਪੀ ਐਚ ਡੀ ਦੀ ਤਿਆਰੀ ਕਰ ਰਹੇ ਨੇ।
ਸਾਡਾ ਨੌਜਵਾਨ ਵਰਗ ਹੈ, ਉਹ ਜਿਹੜਾ ਸਾਡੀਆਂ ਸਮਾਜਿਕ ਕੁਰੀਤੀਆਂ ਨੇ, ਭਾਵੇਂ ਕਿ ਉਹ ਨਸ਼ਾ ਹੋਵੇ, ਭਾਵੇਂ ਕਿ ਉਹ ਅਨਪੜ੍ਹਤਾ ਹੋਵੇ, ਇਹਨਾਂ ਦੇ ਵਿੱਚ ਗਲਤਾਨ ਹੁੰਦਾ ਜਾ ਰਿਹਾ ਹੈ। ਜਿਹੜੀ ਗੱਲ ਰਹੀ ਇਸ ਰਾਜਨੀਤੀ ਦੇ ਵਿੱਚ ਆਉਣ ਦੀ, ਉਹ ਸਾਡੇ ਪਿਤਾ ਜੀਆਂ ਤੋਂ ਅਸੀਂ ਸੇਧ ਲੈ ਕੇ ਆਪ ਮੈਦਾਨ ਦੇ ਵਿੱਚ ਇਸ ਰਾਜਨੀਤੀ ਦੇ ਵਿੱਚ ਆਏ ਹਾਂ।
ਤੇ ਰਾਜਨੀਤੀ ਦੇ ਵਿੱਚ ਹੁਣ ਦੇਖੋ ਵੀ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵਰਗ ਹੈ, ਮੈਥੋਂ ਸੇਧ ਲੈ ਕੇ ਹੋਰ ਵੀ ਜਿਹੜੀਆਂ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੇ ਰਾਜਨੀਤੀ ਦੇ ਵਿੱਚ ਆਉਣ ਦਾ ਆਪਣਾ ਸੋਚਣਗੇ, ਤੇ ਜਿਹੜਾ ਪੜ੍ਹਿਆ ਲਿਖਿਆ ਉਹ ਸ਼ਾਇਦ ਵੀ ਸਮਾਜ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ, ਇੱਕ ਪੜ੍ਹਿਆ ਲਿਖਿਆ ਨੌਜਵਾਨ ਵਰਗ।
ਜਾਪਾਨ ਦੌਰੇ ਤੋਂ ਬਾਅਦ ਮੁੱਖ ਮੰਤਰੀ bhagwant mann ਸਾਊਥ ਕੋਰੀਆ ਦੇ ਦੌਰੇ ਤੇ ਗਏ, ਜਿੱਥੇ ਰਾਜਧਾਨੀ ਸਿਓਲ ਦੇ ਵਿੱਚ ਪਹਿਲੇ ਦਿਨ ਉਹਨਾਂ ਪੰਜਾਬੀ ਕਮਿਊਨਿਟੀ ਦੇ ਨਾਲ ਮੁਲਾਕਾਤ ਕੀਤੀ। ਮੁੱਖ ਮੰਤਰੀ ਮਾਨ ਨੇ ਦੱਖਣੀ ਕੋਰੀਆ ਦੇ ਦੌਰੇ ਦੇ ਦੌਰਾਨ ਇੱਥੋਂ ਦੀਆਂ ਨਾਮੀ ਕੰਪਨੀਆਂ, ਬਿਜ਼ਨਸ ਸੰਸਥਾਵਾਂ ਦੇ ਨਾਲ ਮੁਲਾਕਾਤ ਕੀਤੀ। ਪੰਜਾਬ 'ਚ ਆਰਥਿਕ ਤੇ ਤਕਨੀਕੀ ਸਹਿਯੋਗ ਵਧਾਉਣ ਨੂੰ ਲੈ ਕੇ ਚਰਚਾ ਕੀਤੀ ਗਈ। ਫੂਡ ਪ੍ਰੋਸੈਸਿੰਗ, ਡਿਫੈਂਸ ਤੇ ਏਅਰ ਸਪੇਸ ਵਰਗੇ ਖੇਤਰਾਂ 'ਚ ਨਿਵੇਸ਼ ਦੇ ਮੌਕਿਆਂ ਤੇ ਗੱਲ ਹੋਈ ਅਤੇ ਇਸ ਦੇ ਨਾਲ-ਨਾਲ ਇਹਨਾਂ ਸਭ ਕੰਪਨੀਆਂ ਨੂੰ ਸੀਐਮ ਨੇ ਪ੍ਰੋਗਰੈਸਿਵ ਪੰਜਾਬ ਸਮਿਟ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਵੀ ਦਿੱਤਾ। ਮੁੱਖ ਮੰਤਰੀ ਮਾਨ ਦਾ ਦੌਰਾ ਸੱਤ ਦਸੰਬਰ ਤੋਂ ਨੌਂ ਦਸੰਬਰ ਤੱਕ ਰਿਹਾ। ਦੱਖਣੀ ਕੋਰੀਆ 'ਚ ਮੁੱਖ ਮੰਤਰੀ ਮਾਨ ਨੇ I T, electronics, startup ecosystem, Korea National Sports University ਦੇ ਨਾਲ ਅਹਿਮ ਮੀਟਿੰਗਾਂ ਕਰਕੇ ਪੰਜਾਬ ਆਉਣ ਦਾ ਸੱਦਾ ਦਿੱਤਾ, ਤਾਂ ਜੋ ਪੰਜਾਬ ਦੇ ਲਈ ਤਕਨੀਕ ਦੇ ਨਵੇਂ ਰਾਹ ਖੁੱਲ੍ਹ ਸਕਣ। ਨਾਲ ਹੀ ਪੰਜਾਬ ਦੇ ਵਿੱਚ ਪੋਲਟਰੀ ਅਤੇ ਡੇਅਰੀ ਕਾਰੋਬਾਰ ਨੂੰ ਸਥਾਪਿਤ ਕਰਨ ਦੀਆਂ ਯੋਜਨਾਵਾਂ ਵੀ ਇਹਨਾਂ ਕੰਪਨੀਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ।
ਇੱਕ ਬੜੀ ਕਮਾਲ ਦੀ ਗੱਲ ਸਾਨੂੰ ਦੱਸੀ ਇੱਕ ਐਸੇ ਤਰ੍ਹਾਂ ਦੇ ਇੰਡੀਅਨ ਡਾਇਸਪੋਰਾ ਦੀ ਮੀਟਿੰਗ ਦੇ ਵਿੱਚ। ਉਹ ਕਹਿੰਦੇ ਵੀ ਦੇਖੋ, ਕੋਰੀਆ ਕੋਰੀਆ ਦੀ ਗੱਲ ਹੈ, ਨੈਕਸਟ ਆਊਗਾ ਉਹ, ਮੈਂ ਪਹਿਲਾਂ ਦੱਸ ਦੇਣਾ ਤੁਹਾਨੂੰ। ਉਹ ਕਹਿੰਦੇ ਜੀ ਇੱਥੇ ਬੰਗਲਾਦੇਸ਼ ਤੋਂ ਪੰਜਾਹ ਸਾਲ ਪਹਿਲਾਂ ਇੱਥੇ ਲੋਕ ਆਏ ਕੰਮ ਕਰਨ, ਉਹਨਾਂ ਨੇ ਟੈਕਨੀਕਲੀ ਸਾਊਂਡ ਹੋ ਗਏ, ਮਤਲਬ ਉਹ ਮਸ਼ੀਨਾਂ ਚਲਾਉਣੀਆਂ ਸਿੱਖ ਕੇ ਕੰਮ ਕੀਤਾ, ਉਹ ਟੈਕਨੀਕਲੀ ਐਕਸਪਰਟ ਬਣ ਗਏ ਉਹਨਾਂ ਕੰਮ ਮਤਲਬ ਮਸ਼ੀਨਾਂ ਦੇ, ਜਿਹੜੀਆਂ ਕੋਰੀਆ ਦੀਆਂ ਟੈਕਨੀਕਲ ਮਸ਼ੀਨਾਂ ਸੀ ਟੈਕਨੋਲੋਜੀ ਦੀਆਂ। ਉਸ ਤੋਂ ਬਾਅਦ ਉਹ ਆਪਦੇ ਵਾਪਸ ਚਲੇ ਗਏ ਬੰਗਲਾਦੇਸ਼ ਜ਼ਿਆਦਾਤਰ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਤੁਸੀਂ ਆ ਜਾਓ, ਕਹਿੰਦੇ ਨਹੀਂ, ਤੁਸੀਂ ਇੱਥੇ ਆ ਜਾਓ। ਉਹ ਕਹਿੰਦੇ ਸਾਰੀਆਂ ਜਿੰਨੀਆਂ ਕੰਪਨੀ, ਜਿੰਨੇ ਸੱਤਰ ਪਰਸੈਂਟ ਜੇ ਉਹ ਗਏ ਸੀਗੇ ਜਿਹੜੇ ਐਕਸਪਰਟ ਸੀਗੇ, ਸੱਤਰ ਪਰਸੈਂਟ ਕੰਪਨੀਆਂ ਵੀ ਸਾਡੀਆਂ ਬੰਗਲਾਦੇਸ਼ ਚਲੀਆਂ ਗਈਆਂ। ਤੇ ਅੱਜ ਤੁਸੀਂ ਟੈਕਸਟਾਈਲ ਦੇ ਵਿੱਚ ਸਭ ਤੋਂ ਵੱਧ ਬੰਗਲਾਦੇਸ਼ ਦਾ, ਜਿਹੜੇ ਮਰਜ਼ੀ ਤੁਸੀਂ ਅਮਰੀਕਾ ਦਾ ਚਾਹੇ ਕੋਈ ਮਾਲ 'ਚ ਚੱਲ ਜਾਓ, made in Bangladesh, made in Vietnam. ਉਹ ਬੰਦੇ ਆਏ, ਸਿੱਖ ਕੇ ਚਲੇ ਗਏ, ਮਸ਼ੀਨਾਂ ਚਲਾਉਣੀਆਂ ਉਹ ਜਾਣਦੇ ਸੀ, ਮਸ਼ੀਨਾਂ ਨੂੰ ਪਿੱਛੇ ਜਾਣਾ ਪਿਆ।
ਮੁੱਖ ਮੰਤਰੀ ਦੇ ਇਸ ਦੌਰੇ ਦੇ ਦੌਰਾਨ ਕਈ ਕੰਪਨੀਆਂ ਨੇ ਪੰਜਾਬ ਦੇ ਵਿੱਚ ਨਿਵੇਸ਼ ਲਈ ਦਿਲਚਸਪੀ ਦਿਖਾਈ ਹੈ। ਮੁੱਖ ਮੰਤਰੀ ਦੇ ਇਸ ਦੌਰੇ ਦੇ ਦੌਰਾਨ ਡੇਵੋ ਅਤੇ ਕੇਡੀਆ ਕੰਪਨੀ ਨੇ ਪੰਜਾਬ ਦੇ ਵਿੱਚ ਨਿਵੇਸ਼ ਦੇ ਲਈ ਦਿਲਚਸਪੀ ਦਿਖਾਈ ਹੈ। ਸੂਬਾ ਸਰਕਾਰ ਨੇ ਇਨੋਵੇਸ਼ਨ ਮਾਡਲ ਅਤੇ ਐਕਸਲੇਟਰ ਪ੍ਰੋਗਰਾਮਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਅਤੇ ਕਈ ਕੰਪਨੀਆਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ ਪ੍ਰੋਗਰੈਸਿਵ ਪੰਜਾਬ ਇਨਵੈਸਟ ਸਮਿਟ ਦੇ ਵਿੱਚ ਹਿੱਸਾ ਲੈਣ ਦਾ ਸੱਦਾ ਵੀ ਦਿੱਤਾ। ਸਿਓਲ ਦੌਰੇ ਦੇ ਦੂਜੇ ਦਿਨ ਮੁੱਖ ਮੰਤਰੀ ਮਾਨ ਨੇ ਡੇਵੂ ਕੰਪਨੀ ਦੇ ਚੇਅਰਮੈਨ ਯੁਗਵੂਨ ਜੂ ਦੇ ਨਾਲ ਮੁਲਾਕਾਤ ਕੀਤੀ, ਜੋ ਪੰਜਾਬ ਦੇ ਵਿੱਚ ਕੰਸਟਰਕਸ਼ਨ ਦੇ ਲਈ ਨਵੇਂ ਰਾਹ ਖੋਲ੍ਹ ਸਕਦੇ ਨੇ। ਨਾਲ ਹੀ ਲੀਗਲ ਫਰਮਾਂ ਦੇ ਨਾਲ ਮੁਲਾਕਾਤ ਕਰਕੇ ਰੁਜ਼ਗਾਰ ਦੇ ਮੌਕਿਆਂ ਤੇ ਗੱਲਬਾਤ ਕੀਤੀ ਗਈ। ਇਸ ਦੇ ਦੌਰਾਨ ਹੀ ਮੁੱਖ ਮੰਤਰੀ ਮਾਨ ਨੇ ਪੈਂਗੀਓ ਟੈਕਨੋ ਮਤਲਬ ਸਿਲੀਕਨ ਵੈਲੀ ਦਾ ਦੌਰਾ ਕਰਕੇ ਮੋਹਾਲੀ ਦੇ ਵਿੱਚ ਕਿਸਾਨ ਚੈਂਬਰ 'ਚ ਅਜਿਹਾ ਖੋਜ ਕੇਂਦਰ ਬਣਾਉਣ ਦੀ ਗੱਲ ਕਹੀ।
ਲਿਵਿੰਗ ਕੰਡੀਸ਼ਨਸ, ਹਸਪੀਟਲ, ਪੜ੍ਹਾਈ, ਸਕੂਲ ਸਾਡੇ ਅਪਗ੍ਰੇਡਡ ਨੇ। ਇਸ ਕਰਕੇ ਤੁਹਾਨੂੰ, ਤੁਹਾਡੇ ਜਾਂ ਮੁਲਾਜ਼ਮਾਂ ਨੂੰ ਇੱਥੇ ਕੰਮ ਕਰਨ 'ਚ ਕੋਈ ਦਿੱਕਤ ਨਹੀਂ ਆਊਗੀ। ਅਸੀਂ ਉਹਨੂੰ ਦੱਸਿਆ ਕਿ ਸਾਡਾ ਏਅਰਪੋਰਟ ਜਿਹੜਾ ਮੋਹਾਲੀ ਵਾਲਾ, ਉਹਦੇ ਸੱਤਰ ਅੱਸੀ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਪਲਾਕਸਾ ਯੂਨੀਵਰਸਿਟੀ ਹੈ, ਇੰਡੀਅਨ ਸਕੂਲ ਆਫ ਬਿਜ਼ਨਸ ਹੈ, ਆਈਸ਼ਰ ਹੈ, ਚਟਕਾਰਾ ਹੈ, ਥਾਪਰ ਹੈ, ਪੰਜਾਬੀ ਯੂਨੀਵਰਸਿਟੀ ਹੈ, ਪੰਜਾਬ ਇੰਜੀਨੀਅਰ ਕਾਲਜ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਤੇ ਚੰਡੀਗੜ੍ਹ ਯੂਨੀਵਰਸਿਟੀ ਹੈ, ਆਈਆਈਟੀ ਰੋਪੜ ਹੈ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਇੰਜੀਨੀਅਰ ਕਾਲਜ ਹੈ ਲੁਧਿਆਣਾ, ਪੀਏਯੂ ਹੈ। ਇਹ ਸਾਰਾ ਸੱਤਰ ਅੱਸੀ ਕਿਲੋਮੀਟਰ ਦੇ ਰੇਡੀਅਸ 'ਚ ਹੈ। ਉਹ ਇਸ ਗੱਲ ਤੋਂ ਹੈਰਾਨ ਹੋ ਗਏ ਕਿ ਇੰਨਾ ਕੁਝ ਸਿਰਫ ਅੱਸੀ ਕਿਲੋਮੀਟਰ, ਸੌ ਕਿਲੋਮੀਟਰ ਦੇ ਰੇਡੀਅਸ 'ਚ ਹੈ। ਹਾਂਜੀ, ਉਹ ਇਸੇ ਕਰਕੇ ਫਿਰ ਉਹ ਜ਼ਿਆਦਾ ਇੰਟਰਸਟ ਉਹਨਾਂ ਨੇ।
ਸਿਓਲ ਦੇ ਤੀਜੇ ਦਿਨ ਰੋਡ ਸ਼ੋਅ ਦੇ ਦੌਰਾਨ ਕਈ ਨਾਮੀ ਕੰਪਨੀਆਂ ਨੂੰ ਪੰਜਾਬ ਦੇ ਵਿੱਚ ਨਿਵੇਸ਼ ਕਰਨ ਦੇ ਲਈ ਮੁੱਖ ਮੰਤਰੀ ਮਾਨ ਨੇ ਸੱਦਾ ਦਿੱਤਾ। ਇਸ ਦੇ ਨਾਲ ਹੀ ਉਤਪਾਦਨ, ਟੈਕਨੋਲੋਜੀ ਤੇ ਨਵੀਂ ਤਕਨੀਕ ਦੇ ਲਈ ਨਿਵੇਸ਼ ਬਾਰੇ ਚਰਚਾ ਕੀਤੀ ਗਈ।
ਰੋਡ ਸ਼ੋਅ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਭੀਖੀ ਤੋਂ ਮਾਨਸਾ ਤੱਕ ਸੜਕ ਤੇ ਜਾਣਾ, ਵੀ ਰਾਹ 'ਚ ਇੱਦਾਂ ਇੱਦਾਂ ਕਰਦੇ ਜਾਣਾ, ਉਹ ਰੋਡ ਸ਼ੋਅ ਨਹੀਂ ਹੈਗਾ। ਰੋਡ ਸ਼ੋਅ ਦਾ ਮਤਲਬ ਜਿੰਨੀਆਂ ਉਹਨਾਂ ਦੀਆਂ ਕੰਪਨੀਆਂ ਇਨਵਾਈਟ ਕੀਤੀਆਂ ਸੀ, ਉਹ ਆ ਕੇ ਬਹਿ ਕੇ ਗੱਲ ਕਰਦੇ ਨੇ ਤੇ ਉੱਥੇ ਉਹ ਆਪਣੇ ਵੀ ਵਿਚਾਰ ਦੱਸਦੇ ਨੇ ਜਾਂ ਸਵਾਲ ਪੁੱਛਦੇ ਨੇ ਤੇ ਇਧਰੋਂ ਆਪਣੇ ਵੱਲੋਂ ਕੀ ਪ੍ਰਪੋਜ਼ਲਸ ਨੇ ਉਹ ਦੱਸੇ ਨੇ। ਇਹ ਜਿਹੜੇ ਲੇਡੀ ਬੈਠੇ ਨੇ, ਇਹ ਜਾਪਾਨ ਦੇ ਵਿੱਚ ਆਪਣੇ ਐਮਬੈਸਡਰ ਨੇ, ਨਗਮਾ ਮਲਿਕ। ਨਗਮਾ ਮਲਿਕ, ਇਹ ਜਾਪਾਨ ਦੇ ਵਿੱਚ ਇੰਡੀਅਨ ਐਮਬੈਸਡਰ ਨੇ। ਸੋ ਇਹ ਉੱਥੇ ਸਰਕਾਰ ਵੱਲੋਂ, ਗਵਰਨਮੈਂਟ ਵੱਲੋਂ ਰਿਪਰੈਜ਼ੈਂਟੇਟਿਵ ਤੌਰ ਤੇ ਆਏ ਸੀ।
ਮੁੱਖ ਮੰਤਰੀ ਮਾਨ ਦਾ ਦੱਖਣੀ ਕੋਰੀਆ ਦਾ ਇਹ ਦੌਰਾ ਵਿਕਾਸ, ਤਕਨੀਕ, ਰੁਜ਼ਗਾਰ ਤੇ ਸਹੂਲਤਾਂ ਦੇ ਉਹ ਮੌਕੇ ਪੰਜਾਬ ਦੇ ਵਿੱਚ ਲਿਆ ਸਕਦਾ ਹੈ ਜਿਸ ਦੀ ਪੰਜਾਬ ਨੂੰ ਬੇਹੱਦ ਜ਼ਰੂਰਤ ਹੈ। Bureau report, news eighteen.